ਲੈ ਸੱਜਣੋ, ਪਿੰਡ ਬੀਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਮਾਨਸਾ। ਦੋ ਤਾਂ ਮੱਝਾਂ ਦਿਖਾ ਦਾਂਗੇ ਤੋਕੜਾਂ ਗੱਭਣਾਂ ਤੇ ਇੱਕ ਤੋਕੜ ਗੱਭਣ ਬੈੜ ਦਿਖਾ ਦਾਂਗੇ ਤੇ ਇੱਕ ਬਾਈ ਕਹਿੰਦਾ ਹੈਗੀ ਆ ਮਹੀਨੇ ਦੇ ਲਗਭਗ। ਇਹ ਮੰਨ ਲਓ ਵੀ ਇਹ ਸੱਜਣ ਦੇ ਨਾ ਇਹ ਸਾਰੇ ਪਸ਼ੂ ਸੇਲ ਕਰਨੇ ਆ, ਤਾਜ਼ੀਆਂ ਬਾਈ ਕਹਿੰਦਾ ਪਾਉਣੀਆਂ। ਤੇ ਇਹ ਪਸ਼ੂ ਤਾਂ ਹੈਗੇ ਆ ਘਰ ਦੇ ਪਸ਼ੂ। ਇਸ ਤੋਂ ਬਾਅਦ ਨਾ ਇਸ ਘਰ ਚੋਂ ਵਪਾਰ ਲੈਣ ਵਾਲਾ ਕੰਮ ਵੀ ਬਾਈ ਹੋਰਾਂ ਨੇ ਸ਼ੁਰੂ ਕਰਨਾ। ਮਹੀਨੇ 'ਚ ਦੋ ਤਿੰਨ ਵੀਡੀਓ ਆਇਆ ਕਰਨਗੀਆਂ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਇਹ ਸਾਰਾ ਲਾਟ ਰਹੂਗਾ ਘਰ ਦਾ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਉਰਲੇ ਬੰਨੇ ਜੀ, ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਚੜ੍ਹਦੀ ਕਲਾ ਜੀ?
ਹਾਂਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਨਾਜ਼ਮ ਸਿੰਘ ਜੀ, ਸਾਬਕਾ ਸਰਪੰਚ ਪਿੰਡ ਬੀਰ ਖੁਰਦ, ਤਹਿਸੀਲ ਜ਼ਿਲ੍ਹਾ ਮਾਨਸਾ, ਨੇੜੇ ਢੈਪੀ।
ਫੋਨ ਨੰਬਰ ਜੀ?
ਫੋਨ ਨੰਬਰ 9815814999।
981558 14999।
ਹਾਂਜੀ।
ਤੇ ਗਾਵਾਂ ਦੇ ਨਾਲ ਬੱਚੇ ਵੀ ਆ ਗਏ ਜੀ ਦੋ, ਹਨਾ?
ਹਾਂਜੀ, ਦੋ।
ਬੱਚੀਆਂ ਆ ਗਈਆਂ?
ਬੱਚੀਆਂ ਦੋਹੇ ਜੀ।
ਆ ਗਈਆਂ ਦੋ ਹੀ ਬੱਛੀਆਂ। ਇਹ ਮੰਨ ਲਓ ਵੀ ਇੱਕ ਨੰਬਰ ਵਾਲੀ ਮੱਝ ਨਾਲ ਵੀ ਕੱਟੀ ਆ ਗਈ ਤੇ ਲੱਭੀ ਕੱਟੀ ਤੀ ਮਾਰਦੇ ਪਹਿਲਾਂ ਕੈਮਰਾ ਤੇ ਰੇਟ ਉਦਾਂ ਦਾ ਕਰਾ ਦੂੰਗਾ ਵੀ ਜੇ ਨਾਲ ਬੱਚਾ ਲੈਣਾ ਤਾਂ ਉਹਦਾ ਰੇਟ ਹੋ ਜਾਊਗਾ। ਇਹਦੇ ਨਾਲ ਆ ਗਿਆ, ਸੌਰੀ, ਮੇਲ ਕਾਫ ਆ, ਇਹਦੇ ਨਾਲ ਕੱਟਾ। ਉਹ ਬਾਈ ਨੇ ਉਲਟ ਬੰਨੇ ਹੋਏ ਆ। 2 ਨੰਬਰ ਵਾਲੀ ਮੱਝ ਨਾਲ ਕੱਟੀ ਆ ਗਈ ਜੀ, ਹਨਾ?
ਹਾਂਜੀ।
ਠੀਕ ਆ ਗੱਲ। ਤੇ 1 ਨੰਬਰ ਵਾਲੀ ਮੱਝ ਤੇ ਮਾਰਦੇ ਲੱਭੀ ਕੈਮਰਾ। ਕਿੰਨੇ ਮਹੀਨੇ ਦੀ ਗੱਭਣ ਆ ਜੀ ਇਹ?
ਇਹ 4 ਮਹੀਨਿਆਂ ਦੀ।
4 ਮਹੀਨਿਆਂ ਦੀ। ਢਾਂਚਾ ਢੁੰਚਾ ਤਾਂ ਪੂਰਾ ਅਸਲਾ ਨਾ?
ਹਾਂਜੀ।
ਢਾਂਚਾ ਢੁੰਚਾ
ਇਹ ਤਿਆਰ ਹੋਈ ਦੀ ਵੀਡੀਓ ਵੀ ਦੇ ਦਾਂ ਜਦੋਂ ਆਪਣੀ ਸੂਈ ਹੈ ਹੁਣ।
ਇੱਥੋਂ ਮਾਰਦੀ ਲੱਭੀ ਕੈਮਰਾ। ਕੈ ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ 31 ਦਸੰਬਰ ਦੀ ਸੂਈ ਹੈ।
ਠੀਕ ਆ ਗੱਲ। ਤੇ ਦੁੱਧ ਅੱਜ ਕਿੰਨਾ ਜੀ?
ਦੁੱਧ ਅੱਜ 5 ਕਿਲੋ ਜੀ।
5 ਕਿਲੋ। ਗੱਭਣ ਕਿੰਨੇ ਟਾਈਮ ਦੀ ਹੋ ਗਈ ਜੀ?
ਗੱਭਣ 4 ਮਹੀਨਿਆਂ ਦੀ।
ਚੈੱਕ ਪਾਸ।
ਚੈੱਕ ਪਾਸ।
ਤੇ ਨਾਲ ਇਹਦੇ ਆ ਗਿਆ ਕੱਟਾ ਲੱਭੀ, ਉਹ ਕੱਟੇ ਤੇ ਕੈਮਰਾ, ਬੱਚਾ ਤਾਂ ਪੂਰਾ ਅਸਲ ਪਾਉਂਦੀ ਆ।
ਆਹ ਕੱਟਾ ਜੀ।
ਇੱਥੋਂ ਕਰਾ ਦੀ ਚੈੱਕ। ਤੇ ਬਾਈ ਇਹਦੇ ਪੈਸੇ ਕਿੰਨੇ ਲਵਾਂਗੇ ਮੱਝ ਦੇ ਆਪਾਂ ਸਮੇਤ ਕੱਟਾ?
ਜੋਟੇ ਦਾ ਕਰ ਦਿਆਂਗੇ ਜੀ ਰੇਟ ਆਪਾਂ ਚਾਰਾਂ ਦਾ।
ਠੀਕ ਆ ਗੱਲ।
ਹਾਂ।
ਵੀ ਆਹ ਦੋਨੇ ਮੱਝਾਂ ਦਾ, ਚੈੱਕ ਪਾਸ ਦਾ, ਦੋਨੇ ਨਾਲ ਬੱਚਿਆਂ ਦਾ, ਹਨਾ?
ਹਾਂਜੀ, ਹਾਂਜੀ।
ਆ 2 ਨੰਬਰ ਵਾਲੀ ਨਾਲ ਕੱਟੀ ਆ ਗਈ, ਬਾਹਲੀ ਕਮਾਲ ਦੀ ਹੈ। ਸਾਰਿਆਂ ਦਾ ਹੀ ਰੇਟ ਕਿੰਨਾ ਰਹੂਗਾ ਜੀ ਚਾਰਾਂ ਦਾ?
ਇਹ ਚਾਰਾਂ ਦਾ ਰੇਟ ਰਹੂਗਾ 2.5 ਲੱਖ ਰੁਪਏ।
ਮਾਨ ਤਾਨ ਜਾ ਕਰ ਦਾਂਗੇ?
ਮਾਨ ਤਾਨ ਕਰਦੇ ਆ ਥੋੜਾ ਬਹੁਤਾ ਜੀ, ਬਾਹਲਾ ਲੰਬਾ ਚੌੜਾ ਨਹੀਂ।
ਠੀਕ ਹੈ ਗੱਲ। ਤੋਰਦਾ ਹੀ ਖੋਲ ਕੇ ਮੱਝ ਇਹ?
ਹਾਂਜੀ ਹਾਂ।
ਆ ਤੋਰ ਦੋ ਖੋਲ ਕੇ।
ਤੋਰ ਦਿਓ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ।
ਤਿਲਕ ਨਾ ਜਾਵੇ ਹੋਰ ਕੁਛ।
ਢਾਂਚਾ ਢੁੰਚਾ ਆ ਗਿਆ ਪੂਰਾ ਅਸਲ ਹੈ। ਫਰਸ਼ ਥੋੜਾ ਜਿਹਾ ਮੈਂ ਕਹੂੰਗਾ ਤਿਲਕਣਾ ਜ਼ਰੂਰ ਆ ਬਾਈ ਦਾ, ਪਰ ਲੇਵਾ ਸ਼ਾਨਦਾਰ ਦਿਖਾਉਂਦੀ ਆ ਪੂਰਾ।
ਤਿਆਰ ਹੋਈ ਦੀ ਵੀਡੀਓ ਵੀ ਮਿਲ ਜੂ।
ਠੀਕ ਆ ਗੱਲ, ਕਮਾਲ ਆ ਬਾਈ। ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਜਮਾ ਇੱਕ ਨੰਬਰ ਜੀ।
100 ਦੀ 100?
100 ਦੀ 100, 101% ਜ਼ਿੰਮੇਵਾਰੀ।
ਛਰਲਾ ਛਿੱਟਾ, ਟੈਟ ਫੈਟ?
ਕੁਛ ਨਹੀਂ ਜੀ।
ਭਾਰ ਬੋਝ?
ਜਮਾ ਬਿਲਕੁਲ ਨਹੀਂ, ਕਿਸੇ ਵੀ ਕਿਸਮ ਦੇ ਨੁਕਸ ਦੀ ਜ਼ਿੰਮੇਵਾਰ ਆ।
ਆ ਬਾਈ ਕਹਿੰਦਾ 100 ਦੀ 100 ਰਹੂ ਹਰੇਕ ਪੱਖ ਤੋਂ। ਢਾਂਚਾ ਵੀ ਸ਼ਾਨਦਾਰ ਰੱਖਦੀ ਆ ਤੇ ਥਣ ਲੇਵੇ ਦੀ ਇਹ ਕਹੂੰਗਾ ਮੰਨ ਲਓ ਪੂਰੀ ਸਾਫ਼ ਰਹੂਗੀ। ਇੱਥੋਂ ਕਰ ਸਕਦੇ ਹੋ ਚੈੱਕ। ਤੇ ਨਾਲ ਇਹਦੇ ਆ ਗਿਆ ਮੇਲ ਕਾਫ, ਆ ਗਿਆ ਕੱਟਾ ਇਧਰਲੇ ਬੰਨੇ। ਤੇ ਬਾਕੀ ਬਾਈ ਕਹਿੰਦਾ ਇਹਦੇ ਨਾਲ ਆ ਗਿਆ ਮੇਲ ਕਾਫ ਤੇ ਇਹਦੇ ਨਾਲ ਆ ਗਈ ਕੱਟੀ। ਆਹ ਕੱਟੀ ਆ ਗਈ 2 ਨੰਬਰ ਵਾਲੀ ਨਾਲ, ਬੜੀ ਅਸਲ ਕੱਟੀ ਆ। ਕੱਟੀ ਤੁਹਾਨੂੰ ਖੜੀ ਦਿਖਾ ਦੂੰਗਾ। ਇਹ ਕੱਟੀ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹ ਬਸ ਇਕੱਠੇ ਆਈਆਂ ਸੂਈਆਂ ਨੇ ਮਗਰੋਂ, ਇਹ 15 ਕੁ ਦਿਨ ਦਾ ਫਰਕ ਹੈ ਜੀ। ਇਹ 8 ਕੁ ਮਹੀਨਿਆਂ ਦੀ, 8.25 ਦੀ ਸੂਈ ਹੈ, ਇਹ 8.75 ਹੋ ਗਏ ਨੇ।
ਠੀਕ ਆ ਗੱਲ, ਇਹ 8.25 ਦੀ ਹੋ ਗਈ ਕੱਟੀ।
ਹਾਂਜੀ।
ਠੀਕ ਆ ਗੱਲ। ਆਹ ਮੱਝ ਵੀ ਤੋਰ ਦੇ ਬਾਈ 2 ਨੰਬਰ ਵਾਲੀ ਖੋਲ ਕੇ।
15 ਕੁ ਦਿਨ ਵੱਡਾ ਕੱਟਾ ਇਹਦੇ ਨਾਲ।
ਠੀਕ ਆ ਜੀ। ਤੇ ਬਾਕੀ ਮੱਝ ਸੱਜਣੋ ਤੁਹਾਨੂੰ 2 ਨੰਬਰ ਵਾਲੀ ਦਿਖਾ ਦੂੰਗਾ।
ਕੱਟ ਦੱਸ ਰਿਹਾ ਜੀ ਆਪਾਂ।
ਲੰਬੀ ਫੁੱਲ, ਕੱਦ ਫੁੱਲ। ਤੇ ਤਾਜੀ ਦਾ ਕਿੰਨਾ ਰਿਹਾ ਜੀ ਦੁੱਧ ਇਹਦਾ?
ਤਾਜੀ ਇਹਨੇ ਦਿੱਤਾ ਜੀ 17 ਲੀਟਰ।
17 ਕਿਲੋ।
ਹਾਂ।
ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
ਹੁਣ ਇਹ 2 ਮਹੀਨਿਆਂ ਦੀ।
2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਦੁੱਧ ਕਿੰਨਾ ਅੱਜ?
ਦੁੱਧ ਅੱਜ 8 ਤੋਂ ਪਲੱਸ ਹੈ ਜੀ।
8।
9 ਹੋ ਸਕਦਾ, 7.75 ਨਹੀਂ ਰਹਿੰਦਾ।
ਠੀਕ ਹੈ ਗੱਲ, 8 ਤੋਂ ਨਹੀਂ ਘਟਦਾ ਕਹਿਣ ਦਾ ਭਾਵ।
ਹਾਂਜੀ।
8 ਤੋਂ ਬਾਈ ਕਹਿੰਦਾ ਘਟਦਾ ਨਹੀਂ, ਹੋ ਸਕਦਾ ਵੀ 9 ਦੇ ਲਗਭਗ ਜੇ ਰਹਿ ਜੇ। ਤੇ ਬਾਕੀ ਥੱਲੇ ਦੀਆਂ ਮੈਂ ਕਹੂੰਗਾ ਵੀ ਦੋਨੇ ਝੋਟੀਆਂ ਪੂਰੀਆਂ ਸਾਫ਼ ਰਹਿਣਗੀਆਂ। ਤਾਜੀ ਦਾ ਕਿੰਨਾ ਦੱਸਿਆ ਇਹਦਾ? 17 ਜੀ?
17 ਜੀ।
ਇਹਨੇ ਕਿੰਨਾ ਦਿੱਤਾ ਤਾਜੀ ਨੇ?
ਇਹਦਾ 18 ਜੀ।
ਇਹਦਾ 18 ਕੇਜੀ।
ਹਾਂਜੀ।
ਠੀਕ ਆ ਗੱਲ। ਹਾਂ, ਇਹਨੇ ਬਾਈ ਕਹਿੰਦਾ 18 ਪਾਇਆ ਤਾਜੀ ਨੇ ਤੇ ਆਹ ਝੋਟੀ ਨੇ ਪਾਇਆ 17 ਕੇਜੀ। ਇਹਦੇ ਨਾਲ ਤਾਂ ਆ ਗਈ ਕੱਟੀ ਆ ਇਧਰਲੇ ਬੰਨੇ, ਕਿਉਂਕਿ ਕਈ ਵਾਰੀ ਕਿਸੇ ਭਰਾ ਨੇ ਇੱਕ ਪਸ਼ੂ ਲੈਣਾ ਹੁੰਦਾ। ਤੇ ਇਹਦੇ ਨਾਲ ਆ ਗਿਆ ਸੱਜਣੋ ਕੱਟਾ। ਚਾਰਾਂ ਦਾ ਮੁੱਲ ਬਾਈ ਕਹਿੰਦਾ 2.5 ਲੱਖ ਰਹੂਗਾ। ਤੇ ਇਧਰਲੇ ਬੰਨੇ ਇੱਕ ਤੁਹਾਨੂੰ ਆਹ ਬੈੜ ਦਿਖਾਉਣ ਲੱਗਿਆ। ਇਹ ਬਾਈ ਕਹਿੰਦਾ ਆ ਗਈ ਚੈੱਕ ਪਾਸ। ਇਹ ਕਿੰਨੇ ਮਹੀਨੇ ਚੈੱਕ ਪਾਸ ਆ ਬਾਈ?
ਇਹ 4 ਮਹੀਨਿਆਂ ਦੀ।
4 ਮਹੀਨਿਆਂ ਦੀ। ਬੈੜਾਂ ਖੜੀਆਂ ਦਿਖਾ ਦਾਂਗੇ ਨਾ?
ਹਾਂਜੀ ਹਾਂ।
ਆ ਬੈੜਾਂ ਖੜੀਆਂ ਦਿਖਾ ਦੇ ਲੱਭੀ, ਕਈ ਵਾਰੀ ਥਾਂ ਦਾ ਨਾ ਆਭਾਸ ਆ ਉਰੇ। ਇਹਦਾ ਬੱਚਾ ਕਿਹੜਾ ਆ ਗਿਆ ਜੀ?
ਇਹਦੀ ਉਹ ਵੱਛੀ।
ਆ ਵੱਛੀ ਆ ਗਈ ਲੱਭੀ, ਮਾਰਨੀ ਕੈਮਰਾ, ਡਰਦੀ ਆ ਥੋੜਾ ਜਿਹਾ। 4 ਮਹੀਨਿਆਂ ਦੀ ਚੈੱਕ ਪਾਸ। ਸੂਈ ਕਿੰਨੇ ਟਾਈਮ ਦੀ ਹੋਗੀ ਬਾਈ ਇਹ?
ਇਹ 1 ਅਪ੍ਰੈਲ ਦੀ ਸੂਈ ਹੈ ਜੀ।
1 ਅਪ੍ਰੈਲ ਦੀ।
ਹਾਂਜੀ।
ਤੇ ਹੁਣ ਦੁੱਧ ਦਿੰਦੀ ਹੈ ਜਾਂ ਡਰਾਈ ਹੈ?
ਹੁਣ ਦਿੰਦੀ ਹੈ ਜੀ।
ਕਿੰਨਾ ਦੁੱਧ ਦਿੰਦੀ ਹੈ?
ਬਸ ਚੈੱਕ ਉਹ ਕਰਾ ਦੂਗੀ ਥਾਂ ਤੁਹਾਨੂੰ।
ਥਣ ਪਾਸ ਜੇ ਕਰਾ ਦੂ?
ਹਾਂ।
ਕੋਈ ਲੱਤ ਛੱਡ ਵਾਲਾ ਕੰਮ?
ਨਾ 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 ਜੀ।
ਸੁਭਾਅ ਦੀ ਠੰਡੀ ਰਹੂਗੀ?
ਹਾਂ, 2-3 ਕਿਲੋ ਦੁੱਧ ਦਿੰਦੀ ਹੈਗੀ।
ਤਾਜੀ ਨੇ ਕਿੰਨਾ ਦਿੱਤਾ ਜੀ ਇਹਨੇ?
ਹੁਣ ਇਹਨੇ ਤਾਜੀ ਨੇ ਦਿੱਤਾ ਜੀ 10 ਕੁ ਲੀਟਰ ਤੋਂ ਥੱਲੇ ਥੱਲੇ।
ਠੀਕ ਆ। ਇਹ ਆਪਾਂ ਕਿੱਥੋਂ ਲੈ ਕੇ ਆਏ ਤੇ?
ਇਹ ਗੰਗਾ ਨਗਰ ਤੋਂ ਜੀ।
ਗੰਗਾ ਨਗਰ ਤੋਂ। ਸੂਆ ਕਿਹੜਾ ਸੂਗੀ ਅੱਗੇ?
ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਇਹਨਾਂ ਦਾ ਰੇਟ ਕੀ ਰਹੂਗਾ ਜੋੜੇ ਦਾ ਬਾਈ?
ਇਹਨਾਂ ਦਾ ਜੋੜੇ ਦਾ ਰੇਟ ਰਹੂਗਾ ਜੀ 85,000।
85। ਛੋਟ ਛੂਟ ਉਹ ਚੋਂ ਕਰ ਦਾਂਗੇ।
ਹਾਂਜੀ।
ਇਹ ਦੂਜਾ ਸੂਆ ਸੂਗੀ।
ਹਾਂਜੀ।
ਪਹਿਲਾਂ ਨੇ ਦਿੱਤਾ ਇਹਨੇ 10 ਦੇ ਲਗਭਗ।
ਹਾਂਜੀ।
ਤੇ ਆਹ 2 ਨੰਬਰ ਵਾਲੀ ਬੈੜ ਬਾਈ?
ਇਹਨੇ ਦਿੱਤਾ 17 ਲੀਟਰ ਦੁੱਧ ਜੀ।
17 ਲੀਟਰ।
ਹਾਂਜੀ।
ਇਹ ਆਪਾਂ ਇਧਰੋਂ ਲਈ ਤੀ ਲੋਕਲ ਜਾਂ ਉਧਰੋਂ ਲਈ?
ਉੱਥੋਂ ਹੀ ਇਕੱਠੀ ਲਿਆਂਦੀਆਂ ਸੀ।
ਗੰਗਾ ਨਗਰ।
1 ਅਪ੍ਰੈਲ ਨੂੰ। ਹਾਂਜੀ।
ਸੁਭਾਅ ਦੀਆਂ ਠੰਡੀਆਂ ਰਹਿਣਗੀਆਂ?
ਹਾਂਜੀ।
ਲੱਤ ਛੱਡ ਕੋਈ ਗਰਮ ਗਰਮ।
ਸਾਹੀਵਾਲ ਨੇ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਗੱਲ। ਇਹ ਬਿਨਾਂ ਨਿਆਣੇ ਤੋਂ। ਠੀਕ ਹੈ ਗੱਲ ਆ। ਬਾਈ ਕਹਿੰਦਾ ਇਧਰਲੇ ਬੰਨੇ ਕਹਿੰਦਾ ਆਪਾਂ ਇਹਨੂੰ ਬਿਨਾਂ ਨਿਆਣੇ ਤੋਂ ਚੋਂਦੇ ਰਹਿਣ। ਲੱਭੀ ਮਗਰਲੇ ਪਾਸੋਂ ਕਰਾ ਦੀਆਂ ਅਡਰ ਚੈੱਕ ਇਹਦਾ। ਨਾਲ ਇਹਦੇ ਵੀ ਵੱਛੀ ਆ ਗਈ, ਵੱਛੀ ਵੀ ਤੁਹਾਨੂੰ ਦਿਖਾ ਦੂੰਗਾ। ਤੇ ਜੇ ਇਹ ਜਿਵੇਂ ਬਾਈ ਦੱਸਦੇ ਨੇ ਵੀ 17 18 ਦੰਦੀ ਆ, ਤਾਂ ਇਹ ਮੰਨ ਲਓ ਵੀ ਬਾਈ 20 ਕਿਲੋ ਵਾਲੀ ਮੱਝ ਦੇ ਬਰਾਬਰ ਹੀ ਆ।
ਇਹ 6-0 ਫੈਟ ਹੈ ਇਹਨਾਂ ਦੀ।
20 ਕਿਲੋ ਵਾਲੀ ਮੱਝ ਦੇ ਬਰਾਬਰ ਹੀ ਆ, ਕਿਉਂਕਿ ਇਹਨਾਂ ਦੀ ਫੈਟ ਪਰਸੈਂਟੇਜ ਵੀ ਚੰਗੀ ਰਹਿੰਦੀ ਆ। ਤੇ ਬਾਕੀ ਜਿਹੜਾ ਦੁੱਧ ਆ ਇਹਨਾਂ ਦਾ ਦੁੱਧ, ਮੈਂ ਇਹ ਕਹੂੰਗਾ ਵੀ ਅੰਮ੍ਰਿਤ ਵਾਲਾ ਕੰਮ ਹੀ ਆ ਇਹਨਾਂ ਦਾ। ਇਹ ਮੰਨ ਲਓ ਵੀ ਕਾਫੀ ਬਿਮਾਰੀਆਂ 'ਚ ਬਾਈ ਕਹੂੰਗਾ ਯੂਜ਼ ਕਰਿਆ ਜਾਂਦਾ ਨਾ।
ਹਾਂਜੀ, ਹਾਂ।
ਜਿਵੇਂ ਕਹਿ ਲਈਏ ਕਿਸੇ ਸੱਜਣ ਨੂੰ ਬੀਪੀ ਦੀ ਕਹਿ ਲਈਏ, ਗੋਡਿਆਂ ਦੀ।
ਇਹਨਾਂ ਦਾ ਘਿਓ ਤਿਆਰ ਕਰਕੇ ਅਸੀਂ 3000 ਰੁਪਏ ਕਿਲੋ ਵੇਚੇ।
ਠੀਕ ਹੈ ਗੱਲ। ਤੇ ਇਹ ਦੋਨੇ ਹੋ ਜਾਣਗੀਆਂ 85 ਦੀਆਂ ਤੇ ਆਹ ਹੋ ਜਾਣਗੀਆਂ 2.5 ਲੱਖ ਦੀਆਂ। ਤੇ ਲਾਸਟ ਵਾਲੀ ਦੀ ਵੱਛੀ ਦਿਖਾ ਦੀ ਲੱਭੀ ਇੱਧਰਲੇ ਬੰਨੇ। ਵੱਛੀ ਪੂਰੀ ਪਿਓਰ ਆ ਗਈ ਉਹਦੀ ਨਸਲ 'ਚ, ਪੂਰੀ ਅਸਲ ਆ ਗਈ ਆ। ਗਲ ਕੰਬਲ ਦਿਖਾ ਦੀ।
ਜਮਾ ਮਾਂ ਦੀ ਕਾਪੀ ਹੈ।
ਹਾਂ, ਪੂਰੀ ਅਸਲ ਆ ਗਈ। ਆ ਗਈਆਂ ਦੋਵਾਂ ਮਗਰ ਵੱਛੀਆਂ। ਉਹ ਕੰਮ ਨਹੀਂ ਹੋਊਗਾ ਵੀ ਯਾਰ ਵੱਛਾ ਤੁਹਾਨੂੰ ਲਿਜਾ ਕੇ ਛੱਡਣ ਵਾਲਾ ਕੰਮ ਹੋ ਜਾਊਗਾ, ਕਿਉਂਕਿ ਪਾਲਣ ਵਾਲੀਆਂ ਨੇ, ਸ਼ੌਂਕ ਨਾਲ ਤਿਆਰ ਕਰੀਆਂ ਵੀਆਂ ਬਾਈ ਹੋਰਾਂ ਦੀਆਂ। ਨੰਬਰ ਕੇਰਾਂ ਹੋਰ ਬੋਲ ਦਿਓ ਜੀ।
ਫੋਨ ਨੰਬਰ ਬੋਲ ਦਿਓ ਜੀ।
98158।
ਹਾਂਜੀ।
14999।
98 98158 14999।
98724।
ਹਾਂਜੀ।
41878।
41878। ਦੋ ਨੰਬਰ ਬਾਈ ਦੇ ਲਗਾਤਾਰ ਸਕਰੀਨ ਤੇ ਚੱਲਦੇ ਆ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਾਓ।
ਆ ਲਾ
ਤੇ ਇਧਰਲੇ ਬੰਨੇ ਲੱਭੀ, ਇੱਧਰ ਵੀ ਘੁਮਾ ਦੇ ਕੈਮਰਾ। ਨੰਬਰ ਭਰਾ ਇੱਥੋਂ ਵੀ ਕਰ ਲਿਓ ਨੋਟ। ਗਿੱਲ ਡੈਰੀ ਫਾਰਮ ਦੇ ਨਾਂ ਤੇ ਫਾਰਮ ਆ ਬਾਈ ਹੋਰਾਂ ਦਾ, ਪਿੰਡ ਬੀਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਮਾਨਸਾ। ਧੰਨਵਾਦ ਜੀ।